ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਲਾਭਪਾਤਰੀ ਕਾਰਡ, ਜਿਸ ਨੂੰ ਲੇਬਰ ਕਾਰਡ ਕਿਹਾ ਜਾਂਦਾ ਹੈ, ਤਾਂ ਉਸ ਤੇ ਇਕੱਤੀ ਇਕੱਤੀ ਸੌ ਰੁਪਈਆ ਜਿਹੜਾ ਸਰਕਾਰ ਵੱਲੋਂ ਪਾਇਆ ਜਾਂਦਾ ਹੈ, ਤਾਂ ਉਸ ਤੇ ਇੱਕ ਵੱਡੀ ਅਪਡੇਟ ਹੈ, ਉਹ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਇਕੱਤੀ ਸੌ ਰੁਪਈਏ ਦੀ ਜਿਹੜੀ ਸਕੀਮ ਹੈ, ਤਾਂ ਜਿਹੜਾ ਪੈਸਾ ਸਰਕਾਰ ਵੱਲੋਂ ਟਰਾਂਸਫਰ ਕੀਤਾ ਜਾਂਦਾ ਹੈ, ਤਾਂ ਇਹ ਲਗਭਗ ਪੰਜਾਹ ਪਰਸੈਂਟ ਲੋਕਾਂ ਦੇ ਪੈਸੇ ਹੈ ਜਿਹੜੇ ਤਾਂ ਉਹ ਖਾਤੇ ਦੇ ਆ ਚੁੱਕੇ ਨੇ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਪੈਸੇ ਆ ਜਿਹੜੇ ਉਹ ਖਾਤੇ ਦੇ ਵਿੱਚ ਆ ਚੁੱਕੇ ਨੇ ਜਾਂ ਨਹੀਂ ਆਏ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਜਿਨ੍ਹਾਂ ਦੇ ਨਹੀਂ ਆਏ ਉਹਨਾਂ ਦੇ ਕੀ ਕਾਰਨ ਨੇ। ਤਾਂ ਤੁਸੀਂ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਾਣਾ, ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉੱਥੇ ਇੱਕ ਓਬਜੈਕਸ਼ਨ ਦਾ ਕਾਲਮ ਬਣਿਆ ਹੋਇਆ, ਤੁਸੀਂ ਓਬਜੈਕਸ਼ਨ ਤੇ ਜਾਣਾ ਤਾਂ ਉੱਥੇ ਚੈੱਕ ਕਰਨਾ ਤੁਸੀਂ ਤੁਹਾਡੇ ਜਿਹੜਾ ਲੇਬਰ ਕਾਰਡ ਹੈ ਉਸ ਤੇ ਕੋਈ ਓਬਜੈਕਸ਼ਨ ਤਾਂ ਨਹੀਂ ਲੱਗੀ। ਤੁਹਾਡੇ ਜਨਮ ਸਰਟੀਫਿਕੇਟ ਨੂੰ ਲੈ ਕੇ, ਤੁਹਾਡੇ ਆਧਾਰ ਕਾਰਡ ਦੇ ਵਿੱਚ ਕੋਈ ਜਿਹੜੀ ਅਪਡੇਟ ਕੀਤੀ ਹੈ ਤੁਸੀਂ ਉਸ ਨੂੰ ਲੈ ਕੇ ਜਿਹੜੀ ਓਬਜੈਕਸ਼ਨ ਤਾਂ ਨਹੀਂ ਲੱਗੀ, ਉਹ ਤੁਸੀਂ ਜ਼ਰੂਰ ਚੈੱਕ ਕਰ ਲੈਣਾ, ਜਾਂ ਤੁਹਾਡੇ ਬੈਂਕ ਅਕਾਊਂਟ ਨੂੰ ਲੈ ਕੇ। ਇਸ ਤੋਂ ਇਲਾਵਾ ਕੀ ਕਰਨਾ ਤੁਸੀਂ, ਲੇਬਰ ਕਾਰਡ ਰੀਨਿਊ ਹੁੰਦਾ ਹੁੰਦਾ ਤਾਂ ਜੇਕਰ ਰੀਨਿਊ ਨਹੀਂ ਕਰਵਾਇਆ ਤੁਸੀਂ, ਤਾਂ ਆਪਣੀ ਫੀਸ ਭਰ ਕੇ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਤਾਂ ਤੁਸੀਂ ਆਪਣਾ ਲੇਬਰ ਕਾਰਡ ਰੀਨਿਊ ਜ਼ਰੂਰ ਕਰਵਾ ਲੈਣਾ। ਜਦੋਂ ਤੁਸੀਂ ਰੀਨਿਊ ਕਰਵਾ ਲਿਆ ਤਾਂ ਤੁਹਾਡੇ ਪੈਸੇ ਆ ਜਿਹੜੇ ਤਾਂ ਟਰਾਂਸਫਰ ਹੈ ਉਹ ਕਰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਬਾਕੀ ਇੰਤਜ਼ਾਰ ਕਰੋ, ਸਟੈਪ ਬਾਈ ਸਟੈਪ ਸਾਰਿਆਂ ਦੇ ਪੈਸੇ ਆ ਜਿਹੜੇ ਉਹ ਸਰਕਾਰ ਵੱਲੋਂ ਭੇਜੇ ਜਾ ਰਹੇ ਨੇ। ਜੇਕਰ ਨਹੀਂ ਆ ਰਹੇ ਤਾਂ ਉਸਦਾ ਕੋਈ ਕਾਰਨ ਹੈ, ਤਾਂ ਉਹ ਤੁਸੀਂ ਕਾਰਨ ਆਪਣੀ ਬੈਂਕ ਦੇ ਵਿੱਚ ਜਾ ਕੇ ਬਾਇਓਮੈਟ੍ਰਿਕ ਰਾਹੀਂ ਆਪਣਾ ਜਿਹੜਾ ਸਟੇਟਸ ਚੈੱਕ ਕਰ ਸਕਦੇ ਹੋ, ਜਾਂ ਤੁਸੀਂ ਨੈੱਟ ਕੈਫੇ ਤੋਂ ਵੀ ਕਰਵਾ ਸਕਦੇ ਹੋ, ਜਾਂ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਕੋਈ ਵੀ ਅਪਡੇਟ ਹੋਈ ਹੈ ਜਾਂ ਤੁਹਾਡੇ ਤੇ ਕੋਈ ਓਬਜੈਕਸ਼ਨ ਲੱਗਿਆ ਤਾਂ ਉਹ ਚੈੱਕ ਕਰਵਾ ਲੈਣਾ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ। ਇਸ ਤੋਂ ਇਲਾਵਾ ਤੁਸੀਂ ਕੀ ਕਰਨਾ, ਬੈਂਕ ਦੇ ਵਿੱਚ ਜੇਕਰ ਤੁਹਾਡਾ ਕੋਈ ਅਪਡੇਟ ਹੋਈ ਹੈ ਤਾਂ ਉਹ ਵੀ ਤੁਸੀਂ ਚੈੱਕ ਕਰਵਾ ਲੈਣਾ ਆਪਣੇ ਪ੍ਰੂਫ ਨੂੰ ਲੈ ਕੇ। ਤਾਂ ਦੋਸਤੋ, ਆਉਣ ਵਾਲੇ ਟਾਈਮ ਦੇ ਵਿੱਚ ਜਿਨ੍ਹਾਂ ਦੇ ਪੈਸੇ ਨਹੀਂ ਆਏ ਤਾਂ ਉਹ ਆ ਜਾਣਗੇ। ਤਾਂ ਹੋਰ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।